ਨਸ਼ਾ ਲੈ ਲੋ ਪਾਈ ਨਸ਼ਾ ਲੈ ਲੋ ਪਾਈ ਆ ਕੀ ਵੇਚੀ ਜਾਂਦੇ ਆ ਨਾ ਨਸ਼ਾ ਲੈ ਲੋ ਆ ਕੀ ਵੇਚੀ ਜਾਂਦਾ ਬਈ ਨਸ਼ਾ ਵੇਚੀ ਜਾਂਦਾ ਵਸਤੇ ਨੂੰ ਕੀ ਚਾਹੀਦਾ ਸੰਗਣੇ ਇਚਰ ਕੈਪਸੂਲ ਅਸੀਸੀਆਂ ਗੋਲੀਆਂ ਕੀ ਕੇ ਚਿੱਟਾ ਸਮੈਕ ਦੱਸ ਤੈਨੂੰ ਕੀ ਚਾਹੀਦਾ ਸਾਨੂੰ ਡਰ ਨਹੀਂ ਕੋਈ ਕਾਲਾ ਡਰਾ ਮੈਂ ਤਾਂ ਪੁਲਿਸ ਨੇ ਬਹੁਤ ਸਖਤਾਈ ਕਰ ਰੱਖੀ ਆ ਆ ਵੇਚੀ ਜਾਂਦਾ ਸ਼ਿਆਮ ਆ ਰੋਜ਼ ਮੁੰਡਿਆਂ ਦੀਆਂ ਮੌਤਾਂ ਹੋਈ ਜਾਂਦੀਆਂ ਨੇ ਅੱਜ ਤੱਕ ਕਰੋੜਾਂ ਦੀਆਂ ਸੰਪਤੀਆਂ ਬਣਾ ਲਈਆਂ ਹਸਪਤਾਲ ਖੋਲ੍ਹ ਲਿਆ ਆਪਦੇ ਜਵਾਬ ਧੜਕਰ ਬਣਾ ਲਈ ਲੋਕਾਂ ਦੇ ਲੱਖਾਂ ਜਵਾਬ ਕਮਾਰਸਾਂ ਦਾ 20 ਸਾਲ ਹੋ ਗਏ ਵੇਚਦਿਆਂ ਨੂੰ ਸਾਰੇ ਪੰਜਾਬ ਨੂੰ ਪਤਾ ਹੈ ਅਸੀਂ ਨਹੀਂ ਰੋਕਦੇ ਨਾ ਸਾਡਾ ਕੋਈ ਕੁਝ ਕਰ ਸਕੇ ਦਸਤੀ ਕੀ ਚਾਹੀਦਾ ਹੁੰਦਾ ਤੈਨੂੰ ਲੈਣਾ ਨਸ਼ਾ ਲੈ ਨਹੀਂ ਗਾਹੋਂ ਨਹੀਂ ਸੋਡੇ ਤੇ ਇੱਕ ਕਮੇਟੀ ਬਣੀ ਸੀ ਨਸ਼ਾ ਰੋਕੂ ਉਹਦਾ ਕੀ ਬਣਿਆ ਉਹ ਦਿਵਾ ਤੇ ਪਰਚੇ ਰੋਜ਼ ਤਰੀਕਾ ਦਾ ਜਾਂਦੇ ਨੇ ਘਰ ਦੀਆਂ ਕੰਧਾਂ ਟਪਦਾਈਆਂ ਪੁਲਿਸ ਤੋਂ ਸਾਡਾ ਦਾ ਕੁਝ ਕਰਿਆ ਨਹੀਂ ਅਗਲੇ ਨੂੰ ਨੰਗੇ ਸਿਰ ਝਮਾਇਆ ਨਾ ਬਜ਼ਾਰਾਂ 'ਚ ਦੇਖ ਕੀ ਹੋ ਗਿਆ ਉਹਨਾਂ ਦੇ ਇਹਨਾਂ ਦੇ ਕਰਦੇ ਸਾਡੇ ਬੰਦੇ ਨੇ ਯਾਰ ਸਾਨੂੰ ਸਾਨੂੰ ਕਿਵੇਂ ਫੜ ਲਾਂਗੇ ਸਾਡਾ ਪ੍ਰਸ਼ਾਸਨ ਸਾਡਾ ਨਹੀਂ ਕੋਈ ਕੁਝ ਕਰ ਸਕਦਾ ਸ਼ਰੀਆਮ ਵੇਚਾਂਗੇ ਜੇ ਲੈਣਾ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ ਡੱਬੇ ਡੱਬੇ ਵੇਚਦੇ ਆ ਰੋਜ਼ ਜਵਾਕ ਮਰਦੇ ਤੇ ਜਿਹੜੇ ਫੜਾਉਣੇ ਆ ਉਹ ਵੀ ਅਸੀਂ ਆਪ ਫੜਾਉਣੇ ਆ ਗਾਹਾਂ ਗਾਹਾਂ ਦੋ ਦੋ ਪੱਤੇ ਦੇ ਦਿੰਨੇ ਆ ਕੱਸ ਦਿੰਨੇ ਆ ਵੀ ਆਹ ਬੰਦਾ ਦੋ ਪੱਤੇ ਲੈ ਕੇ ਗਿਆ ਖਾਣ ਪੀਣ ਵਾਲਾਂ ਤੇ ਅਸੀਂ ਬੱਚਾ ਆਪ ਵਾਉਣੇ ਆ ਤਾਂ 20 ਸਾਲ ਹੋ ਗਏ ਸਾਨੂੰ ਪੁਲਾਣਾ ਨੂੰ ਪਹਿਲਾਂ ਸੀਸੀ ਵਾਲੇ ਵਾਉਂਦੇ ਰਹੇ ਆ ਚਿੱਟਾ ਦੱਸਦੇ ਕਿੰਨਾ ਚਾਹੀਦਾ ਸ਼ਰੀਆਮ ਕਿਲੋ ਕਿਲੋ ਚਿੱਟਾ ਵਿਕਦਾ ਹੈ ਗ੍ਰਾਮ ਤੋਂ ਗ੍ਰਾਮ ਵਾਲਾ ਵੀ ਅਸੀਂ ਆਪ ਫੜਵਾਉਣੇ ਆ ਸਾਡਾ ਨਹੀਂ ਕੋਈ ਕੁਝ ਕਰ ਸਕਦਾ ਅਸਤਾ ਅੱਪਾ ਖਰਬਾਆਂ ਸੰ ਸਾਡਾ ਕੋਣ ਕੁਛ ਕਰ ਲੂ ਸਾਡਾ ਸਾ ਅਸੀਂ ਠੰਡ ਦਿੰਨੇ ਆ ਸਰਕਾਰੀ ਇਹ ਸਰਕਾਰਾਂ ਨੂੰ ਪੈਸੇ ਦਿੰਨੇ ਆ ਹਰੇਕ ਬੰਦੇ ਨੂੰ ਸਾਡਾ ਕੋਣ ਕੁਛ ਕਰ ਲੂਗਾ ਸਾਡਾ ਨਹੀਂ ਕੋਈ ਕੁਛ ਕਰਦਾ ਸਦਾ ਹੀ ਜ਼ਹਿਰ ਬੰਡਾਂਗੇ ਸਵੇਰੇ ਛੋਟੇ ਜਵਾਬ ਆਉਂਦੇ ਨੇ ਸਾਡੀਆਂ ਦੁਕਾਨਾਂ ਦੇ ਹਾਰੇ ਘੜਦੇ ਨੇ ਆ ਕੇ ਵੀ ਸਾਨੂੰ ਨਸ਼ਾ ਦੇਣ ਵਾਲੇ ਪੈਸੇ ਹੁੰਦੇ ਨੇ ਹੁਣ ਤਾਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਕੀ ਕਹਿੰਦੇ ਹੁੰਦੇ ਆ ਵੀ ਬਿਆਨ ਆਇਆ ਵੀ ਨਸ਼ਾ ਜਿਹੜਾ ਵੇਚਦੇ ਇਹਨਾਂ ਤੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ ਹਾਂ ਜੀ ਕਹਿੰਦੇ ਆ ਨਸ਼ੇ ਆਵਾ ਕਾਰੋ ਸੱਤ ਕਰ ਬਾਈ 20 ਵਾਰ ਹੋ ਗਈ ਪਹਿਲਾਂ ਸਾਡਾ ਤਾਂ ਕੁਝ ਹੋਇਆ ਨਹੀਂ ਸਾਡਾ ਖੱਡ ਕੋਈ ਜੱਤ ਨਹੀਂ ਹੋਈ ਸਾਡੀ ਅੜਦਾ ਹਰਬਾਂ ਦੀ ਪ੍ਰਾਪਰਟੀ ਆ ਸਾਡੇ ਖਿਲਾਫ ਕਿੰਨੇ ਪ੍ਰੂਫ ਨੇ ਸਰੋਜ ਬੋਲਦੇ ਆ ਸਾਡਾ ਕੋਈ ਉਸ ਨਹੀਂ ਕਰ ਸਕਦਾ ਸਾਡਾ ਵੀ ਕੋਈ ਉਸ ਕਰ ਸਕਦਾ ਤੁਸੀਂ ਦਸੋਈ ਹੋਣਾ ਲੈਣਾ ਨਸ਼ਾ ਅਸਤਾ ਮਰਵਾਵਾਂ ਜਿਹੜਾ ਮਾੜਾ ਮੋਟਾ ਬੋਲੂਗਾ ਇਹ ਨਾ ਹਟੇ ਪਹਿਲਾਂ ਪਰਚੇ ਪਵਾਰ ਅੱਥੇ ਨੇ ਕੌਣ ਕੌਣ ਜੇ ਕੰਦਾ ਸੱਚਾ ਚੱਲਦਾ ਸੀ ਗਾਹਾਂ ਹੋਰ ਖਰੀਦ ਲੈਣੇ ਆ ਲੋਕਾਂ ਦਾ ਇਕੱਠ ਸੀ ਆਪੀ ਉਹ ਕਰ ਲੈਨੇ ਆ ਸਾਨੂੰ ਹਸਾ ਰਸਤਾ ਰੋਜ ਜਹਰ ਬੰਡਣੀ ਆਂ ਹੀ ਬੰਡਾਂਗੇ ਜੇ ਤੁਸੀਂ ਲੈਣੀ ਦੱਸੋ ਬਾਈ ਨੂੰ ਨਹੀਂ ਕਾ ਖਾਲਸਾ ਬਹਿਰ ਵੀ ਫਟੇ ਅਸੀਂ ਨੀ ਕੀ ਕੋਸ਼ਿਸ਼ ਕਰੀਆ ਵੀ ਲੋਕ ਜਾਗ ਪਣ ਬਹਿਰ ਨਸ਼ਾ ਲੈ ਲੋ ਭਾਈ ਨਸ਼ਾ ਲੈ ਲੋ ਭਾਈ ਆ ਕੀ ਵੇਚੀਂ ਆਂਦੇ ਆ ਨਸ਼ਾ ਲੈ ਲੋ ਆ ਕੀ ਵੇਚੀਂ ਆਂ ਨੋ ਭਾਈ ਨਸ਼ਾ ਵੇਚੀਂ ਆਂ ਵਸਤੇ ਨੂੰ ਕੀ ਚਾਹੀਦਾ ਸੰਗਰੇ ਇਚਰ ਕੈਪਸੂਲ ਔਰ ਸਿਸੀਆਂ ਗੋਲੀਆਂ ਟੀਕੇ ਚਿੱਟਾ ਸਮੈਕ ਦੱਸ ਤੈਨੂੰ ਕੀ ਚਾਹੀਦਾ ਤੁਹਾਨੂੰ ਡਰ ਨਹੀਂ ਕੋਈ ਕਾਲਾ ਡਰਾ ਮਦਾ ਪੁਲਿਸ ਨੇ ਬਹੁਤ ਸਖਤਾਈ ਕਰ ਰੱਖੀ ਆ ਆ ਵੇਚੀ ਜਾਂਦਾ ਸ਼ਾਇਆਮ ਰੋਲ ਮੁੰਡਿਆਂ ਮੋਤਾਂ ਹੋਈ ਜਾਂਦੀਆਂ ਨੇ ਅਸਤਾ ਕਰੋੜਾਂ ਆਂ ਜਾਂ ਸਰਪਤੀਆ ਬਣਾ ਲਈਆਂ ਹਸਪਤਾਲ ਖੋਲ੍ਹ ਲਿਆ ਆਪ ਦੇ ਜਵਾਬ ਧੜਕਰ ਬਣਾ ਲਏ ਲੋਕਾਂ ਦੇ ਲੱਖਾਂ ਜਵਾਬ ਕਮਾਰਸਾਂ ਦਾ 20 ਸਾਲ ਹੋ ਗਏ ਵੇਚਦਿਆਂ ਨੂੰ ਸਾਰੇ ਪੰਜਾਬ ਨੂੰ ਪਤਾ ਹੈ ਅਸੀਂ ਨਹੀਂ ਰੁਕਦੇ ਰੰਗਦੇ ਨਾ ਸਾਡਾ ਕੋਈ ਕੁਝ ਕਰ ਸਕੇ ਦਸਤੀ ਕੀ ਚਾਹੀਦਾ ਹੁਣ ਤੈਨੂੰ ਲੈਣਾ ਨਸ਼ਾ ਲੈ ਨਹੀਂ ਗਾਹੋ ਨਹੀਂ ਸੋਡੇ ਤੇ ਇੱਕ ਕਮੇਟੀ ਬਣੀ ਸੀ ਨਸ਼ਾ ਰੋਕੂ ਉਹਦਾ ਕੀ ਬਣਿਆ ਉਹ ਦਿਵਾ ਤੇ ਪਰਚੇ ਰੋਜ਼ ਤਰੀਕਾ ਦਾ ਜਾਂਦੇ ਨੇ ਘਰ ਦੀਆਂ ਕੰਦਾਂ ਟਫਦਾਈਆਂ ਪੁਲਿਸ ਤੋਂ ਸਾਡਾ ਦਾ ਕੁਝ ਕਰਿਆ ਨਹੀਂ ਅਗਲੇ ਨੂੰ ਨੰਗੇ ਸਰ ਘਮਾਇਆ ਨਾ ਬਜ਼ਾਰਾ ਚ ਦੇਖ ਕੀ ਹੋ ਗਿਆ ਉਹਨਾਂ ਦੇ ਇਹਦੇ ਕਰਦੇ ਸਾਡੇ ਬੰਦੇ ਨੇ ਯਾਰ ਸਾਨੂੰ ਸਾਨੂੰ ਕਿ ਫੜ ਲਾਂਗੇ ਸਾਡਾ ਪ੍ਰਸ਼ਾਸਨ ਸਾਡਾ ਨਹੀਂ ਕੋਈ ਕੁਸਕਰ ਸਾਡਾ ਸ਼ਰਿਆਂ ਵੇਚਾਂਗੇ ਜੇ ਲੈਣਾ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ ਡੱਬੇ ਡੱਬੇ ਵੇਚਦੇ ਆ ਰੋਜ਼ ਜਵਾਕ ਮਰਦੇ ਤੇ ਜਿਹੜੇ ਫੜਾਉਣੇ ਆ ਉਹ ਵੀ ਅਸੀਂ ਆਪ ਫੜਾਉਣੇ ਆ ਗਾਹਾਂ ਗਾਹਾਂ ਦੋ ਦੋ ਪੱਤੇ ਦੇ ਦਿੰਨੇ ਆ ਦੱਸ ਦਿੰਨੇ ਆ ਵੀ ਆਹ ਬੰਦਾ ਦੋ ਪੱਤੇ ਲੈ ਕੇ ਗਿਆ ਖਾਣ ਪੀਣ ਵਾਲਾਂ ਤੇ ਅਸੀਂ ਪੱਚਾ ਆਪ ਵਾਉਣੇ ਆ ਆ 20 ਸਾਲ ਹੋ ਗਏ ਸਾਨੂੰ ਪੋਲਾਂਾਂ ਨੂੰ ਪਹਿਲਾਂ ਸੀਸੀਆਂ ਵੇਲੇ ਪਾਉਂਦੇ ਰਹੇ ਹਾਂ ਚਿੱਟਾ ਦੱਸਦੇ ਕਿੰਨਾ ਚਾਹੀਦਾ ਸ਼ਰੀਆਮ ਕਿਲੋ ਕਿਲੋ ਚਿੱਟਾ ਵਿਕਦਾ ਹੈ ਗ੍ਰਾਂਡ ਤੋਂ ਗ੍ਰਾਂ ਵਾਲਾ ਵੀ ਅਸੀਂ ਆਪ ਫੜਵਾਉਨੇ ਆ ਸਾਡਾ ਨਹੀਂ ਕੋਈ ਕੁਝ ਕਰ ਸਕਦਾ ਅਸਤਾ ਅੱਬਾ ਖਰਬਾਈਆਂ ਸੰਪਤੀਆਂ ਬਣਾ ਲਈਆਂ ਸਾਡਾ ਕੋਣ ਕੁਝ ਕਰ ਲੂ ਸਾਡਾ ਸਾ ਅਸੀਂ ਠੰਡ ਦਿੰਨੇ ਆ ਸਰਕਾਰੀ ਹੈ ਸਰਕਾਰਾਂ ਨੂੰ ਪੈਸੇ ਦਿੰਨੇ ਹਰੇਕ ਬੰਦੇ ਨੂੰ ਸਾਡਾ ਕੋਣ ਕੁਤੇਵੇਂ ਕੁਝ ਕਰ ਲੂਗਾ ਸਾਡਾ ਨਹੀਂ ਕੋਈ ਕੁਝ ਕਰ ਸਕਦਾ ਅਸੀਂ ਜाहिर ਬੰਨਾਂਗੇ ਸਵੇਰੇ ਛੋਟੇ ਜਵਾਬ ਆਉਂਦੇ ਨੇ ਸਾਡੀਆਂ ਦੁਕਾਨਾਂ ਦੇ ਖਾਰੇ ਘੜਦੇ ਨੇ ਆ ਕੇ ਵੀ ਸਾਡੂੰ ਨਸ਼ਾ ਦੇ ਉਹਨਾਂ ਕੋਲੇ ਪੈਸੇ ਹੁੰਦੇ ਨੇ ਹੁਣ ਤਾਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਕੀ ਕਹਿੰਦੇ ਹੁੰਦੇ ਆ ਵੀ ਬਿਆਨ ਆਇਆ ਵੀ ਨਸ਼ਾ ਜਿਹੜਾ ਵੇਚਦੇ ਇਹਨਾਂ ਤੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ ਹਾਂ ਜੀ ਕਹਿੰਦੇ ਸ਼ਰੇਆਮ ਕਾਰੋ ਸਖਤ ਕਾਰਵਾਈ 20 ਵਾਰ ਹੋ ਗਈ ਪਹਿਲਾਂ ਸਾਡਾ ਤਾਂ ਕੁਝ ਹੋਇਆ ਨਹੀਂ ਸਾਡਾ ਖੱਡ ਕੋਈ ਜੱਦ ਨਹੀਂ ਹੋਈ ਸਾਡੀ ਅਰਧਾ ਹਰਬਾਂ ਦੀ ਪ੍ਰਾਪਰਟੀ ਹੈ ਸਾਡੇ ਖਿਲਾਫ ਕਿੰਨੇ ਪ੍ਰੂਫ ਨੇ ਇਸ ਦਾ ਰੋਜ਼ ਬੋਲਦੇ ਸਾਡਾ ਕੋਈ ਕੁਝ ਨਹੀਂ ਕਰ ਸਕਦਾ ਸਾਡਾ ਵੀ ਕੋਈ ਕੁਝ ਕਰ ਸਕਦਾ ਤੁਸੀਂ ਦੱਸੋ ਹੀ ਹੋਣਾ ਲੈਣਾ ਨਸ਼ਾ ਅਸਤਾ ਮਰਵਾਵਾਂਗੇ ਨਾ ਮਾੜਾ ਮੋਟਾ ਬੋਲੂਗਾ ਇਹ ਨਾਂ ਹਟੇ ਪਹਿਲਾ ਪਰਚੇ ਪਵਾਰ ਅੱਥੇ ਨੇ ਕੌਣ ਕੌਣ ਜੇ ਕੰਦਾ ਸੱਚਾ ਚੱਲਦਾ ਸੀ ਗਾਹਾਂ ਹੋਰ ਫਰੀਦ ਲੈਣੇ ਆ ਲੋਕਾਂ ਦਾ ਕੱਖ ਸੀ ਆਪ ਵੀ ਉਹ ਕਰ ਲੈਣੇ ਆ ਸਾਨੂੰ ਹਸਾਬ ਆ ਅਸਤਾ ਰੋਜ਼ ਜ਼ਹਿਰ ਬੰਡਣੀ ਆਂ ਹੀ ਬੰਡਾਂਗੇ ਜੇ ਤੁਸੀਂ ਲੈਣੀ ਦੱਸੋ ਬਾਈ ਨੂੰ ਨਹੀਂ ਕਾ ਖਾਲਸਾ ਬਹਿਰ ਵੀ ਫਟੇ ਅਸੀਂ ਨੀ ਕੀ ਕੋਸ਼ਿਸ਼ ਕਰੀਆ ਵੀ ਲੋਕ ਜਾਗ ਪੈਣ ਵੇਰਕਾ